ਦੇਖਦੇ ਹਾਂ ਕਿਹੜਾ ਕਿਹੜਾ ਮੇਰਾ ਵੀਰ ਇਸ ਪੁਰਾਣੀ ਟੈਕਨੋਲੋਜੀ ਨੂੰ ਪਛਾਣਦਾ ਕਿ ਇਹ ਮਸ਼ੀਨ ਕਿਸ ਦੇ ਲਈ ਬਣਾਈ ਗਈ ਸੀ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਮਨਦੀਪ ਸਿੰਘ ਤੇ ਅੱਜ ਆਪਾਂ ਆਏ ਹਾਂ Italy ਦੇ ਇੱਕ ਹਿਸਟੋਰੀਕਲ ਪਿੰਡ ਦੇ ਵਿੱਚ। ਅੱਠ ਨੌ ਸੌ ਸਾਲ ਪੁਰਾਣਾ ਇਹ ਪਿੰਡ ਆ ਤੇ ਇਸ ਪਿੰਡ ਦਾ ਨਕਸ਼ਾ ਪਹਿਲਾਂ, ਇਸ ਪਿੰਡ ਨੂੰ ਬਣਾਉਣ ਤੋਂ ਪਹਿਲਾਂ ਇਸ ਦਾ ਨਕਸ਼ਾ ਕਾਪੀ ਉੱਪਰ ਬਣਾਇਆ ਗਿਆ, ਉਸ ਤੋਂ ਬਾਅਦ ਇਹ ਪਿੰਡ ਵਸਾਇਆ ਗਿਆ, ਫਿਰ ਇਸ ਦੀਆਂ ਇਮਾਰਤਾਂ ਬਣਾਈਆਂ ਗਈਆਂ। ਇਹ ਪਿੰਡ ਅੱਠ ਨੌ ਸੌ ਸਾਲ ਪੁਰਾਣਾ ਤੇ ਇਸ ਨੂੰ ਡਿਫੈਂਸ ਦੇ ਲਈ ਬਣਾਇਆ ਗਿਆ, ਹਮਲਾਵਰਾਂ ਤੋਂ ਬਚਣ ਦੇ ਲਈ, ਤੁਰਕਿਸ਼ ਰਾਜ ਦੇ ਹਮਲਾਵਰਾਂ ਤੋਂ ਬਚਣ ਦੇ ਲਈ ਇਸ ਪਿੰਡ ਨੂੰ ਬਣਾਇਆ ਗਿਆ। ਇਸ ਪਿੰਡ ਦਾ ਨਾਮ ਆ ਪਲਵਾਨੋਵਾ, ਊਦਨੇ ਦੇ ਵਿੱਚ ਪੈਂਦਾ ਹੈ Italy ਦੇ, ਤੇ ਇਸ ਦਾ ਨਾਮ ਸਟਾਰ ਸਿਟੀ ਦੇ ਨਾਮ ਨਾਲ ਇਹ ਪਿੰਡ ਬਹੁਤ ਮਸ਼ਹੂਰ ਆ। ਇਸ ਪਿੰਡ ਨੂੰ ਜਾਣ ਦੇ ਲਈ ਸਿਰਫ ਤਿੰਨ ਗੇਟ ਆ, ਤਿੰਨ ਰਾਹ ਵਾ ਇਸ ਪਿੰਡ ਦੇ ਵਿੱਚ ਜਾਣ ਦੇ ਲਈ। ਤੇ ਇਹ ਇਸ ਦਾ ਨਕਸ਼ਾ ਵਾ, ਤੁਸੀਂ ਨਕਸ਼ਾ ਦੇਖੋ ਤੇ ਤੁਸੀਂ ਆਪ ਹੀ ਸਮਝ ਜਾਓਗੇ ਕਿ ਸਟਾਰ ਸਿਟੀ ਕਿਉਂ ਕਿਹਾ ਜਾਂਦਾ, ਕਿਉਂਕਿ ਸਟਾਰ ਦੀ ਸ਼ੇਪ ਦੇ ਵਿੱਚ ਬਣਾਇਆ। ਇਸ ਨੂੰ ਕਾਪੀ ਪੈਨ ਤੇ ਬਣਾ ਕੇ ਉਸ ਤੋਂ ਬਾਅਦ ਇਸ ਪਿੰਡ ਦਾ ਨਿਰਮਾਣ ਕੀਤਾ ਗਿਆ, ਉਹ ਵੀ ਅੱਠ ਨੌ ਸੌ ਸਾਲ ਪੁਰਾਣਾ। ਤੇ ਆਪਾਂ ਅੱਜ ਇਸ ਪਿੰਡ ਦਾ ਟੂਰ ਕਰਾਂਗੇ, ਇਸ ਪਿੰਡ ਦੀਆਂ ਜੋ ਵੀ ਵਧੀਆ ਵਧੀਆ ਚੀਜ਼ਾਂ ਤੁਹਾਨੂੰ ਦਿਖਾਵਾਂਗੇ। ਆਜੋ ਹੁਣ ਚੱਲਦੇ ਹਾਂ ਆਪਾਂ ਪਿੰਡ ਦੇ ਵਿੱਚ, ਫਿਰ ਉੱਥੇ ਜਾ ਕੇ ਗੱਲਾਂ ਬਾਤਾਂ ਕਰਦੇ ਹਾਂ ਨਾਲ ਨਾਲ। ਤੇ ਹੁਣ ਤੁਹਾਨੂੰ ਇਸ ਸਿਟੀ ਦੀ, ਸਟਾਰ ਸਿਟੀ ਜਿਹਨੂੰ ਕਿਹਾ ਜਾਂਦਾ, ਇਹਦੀ ਹੁਣ ਡਰੋਨ ਦੇ ਨਾਲ ਫੋਟੋ ਹੀ ਦਿਖਾਉਂਦੇ ਆ। ਤੇ ਡਰੋਨ ਦੀ ਅੱਖ ਨਾਲ ਜੋ ਨਜ਼ਾਰਾ ਦਿਖਦਾ ਉਹ ਆਪਾਂ ਤੁਰ ਫਿਰ ਕੇ ਨਹੀਂ ਦੇਖ ਸਕਦੇ।
ਤੇ ਹੁਣ ਆਪਾਂ ਦੇਖਾਂਗੇ ਇਸ ਸਿਟੀ ਨੂੰ ਸਟਾਰ ਸਿਟੀ ਕਿਉਂ ਕਿਹਾ ਜਾਂਦਾ। ਇਹ ਬਹੁਤ ਇਤਿਹਾਸਿਕ ਪਿੰਡ ਹੈ Italy ਦੇ ਵਿੱਚ, ਪਲਵਾਨੋਵਾ ਇਸ ਦਾ ਨਾਮ ਆ। ਤੇ ਇਸ ਤਰ੍ਹਾਂ ਦੇ ਗੇਟ ਜੋ ਦੇਖ ਰਹੇ ਹੋ ਤੁਸੀਂ, ਇਸ ਤਰ੍ਹਾਂ ਦੇ ਤਿੰਨ ਗੇਟ ਆ ਪਿੰਡ ਦੇ ਵਿੱਚ ਐਂਟਰ ਕਰਨ ਦੇ ਲਈ। ਤੇ ਪੂਰੀ ਸਿਟੀ ਦੇ ਆਲੇ ਦੁਆਲੇ ਵਾਲ ਕੱਢੀ ਹੋਈ ਆ ਡਿਫੈਂਸ ਦੇ ਲਈ। ਤੇ ਇਸ ਨੂੰ ਸਟਾਰ ਸਿਟੀ ਕਿਉਂ ਕਿਹਾ ਜਾਂਦਾ, ਆਪਾਂ ਡਰੋਨ ਦੀ ਅੱਖ ਨਾਲ ਉੱਪਰ ਜਾ ਕੇ ਦੇਖਦੇ ਹਾਂ। ਤੇ ਇਸ ਦੇ ਆਲੇ ਦੁਆਲੇ ਜੋ ਪਿੰਡ ਦੇ ਆਲੇ ਦੁਆਲੇ ਨਹਿਰ ਕੱਢੀ ਗਈ ਆ, ਉਹ ਸਟਾਰ ਦੀ ਸ਼ੇਪ ਦੇ ਵਿੱਚ ਕੱਢੀ ਗਈ ਆ। ਪਿੰਡ ਗੋਲਾਈ ਦੇ ਵਿੱਚ ਆ, ਪਰ ਨਹਿਰ ਸਟਾਰ ਦੀ ਸ਼ੇਪ ਦੇ ਵਿੱਚ ਹੈ।
ਇਸ ਸਿਟੀ ਦੇ ਵਿੱਚ ਲੋਕ ਦੂਰ ਦੂਰ ਤੋਂ ਸਾਈਕਲਿੰਗ ਕਰਨ ਆਉਂਦੇ ਆ ਤੇ ਇਹ ਸਿਟੀ ਬਹੁਤ ਸੋਹਣੀ ਆ ਸਾਈਕਲਿੰਗ ਦੇ ਲਈ। ਇਹਦੇ ਚਾਰ ਦੀਵਾਰੀ ਵਾਲ ਆ, ਇਹਦੇ ਜਿੱਦਾਂ ਮਹਾਰਾਜਿਆਂ ਦੇ ਟਾਈਮ ਦੇ ਵਿੱਚ ਵਾਲ ਬਣਾਈ ਹੋਈ। ਤੇ ਇਹ ਸਿਟੀ ਘੁੰਮਣ ਵਾਲੀ ਆ, ਬਹੁਤ ਸੋਹਣੀ ਦੇਖਣ ਵਾਲੀ ਸਿਟੀ ਆ। ਹੁਣ ਤੇ ਇਹ ਗੇਟ ਤੁਸੀਂ ਪੜ੍ਹ ਸਕਦੇ ਹੋ, ਪੰਦਰਾਂ ਸੌ ਅਠਾਨਵੇਂ ਈਸਵੀ ਦੇ ਵਿੱਚ ਬਣਾਇਆ ਗਿਆ। ਤੇ ਇਹ ਉਹ ਗੇਟ ਆ ਜਿਹੜਾ ਇੰਨਾ ਪੁਰਾਣਾ ਵਾ ਤੇ ਇਸ ਨੂੰ ਦੇਖ ਕੇ ਲੱਗਦਾ ਨਹੀਂ ਕਿ ਇੰਨਾ ਪੁਰਾਣਾ ਹੋਏਗਾ। ਬਹੁਤ ਹੀ ਸੰਭਾਲ ਕੇ ਰੱਖੀਆਂ ਹੋਈਆਂ ਇਹਨਾਂ ਨਾਲ ਇੱਕ ਇੱਕ ਚੀਜ਼। ਆਜੋ ਹੁਣ ਆਪਾਂ ਸਿਟੀ ਦੇ ਵਿੱਚ ਚੱਲਦੇ ਹਾਂ। ਤੇ ਹੁਣ ਆਪਾਂ ਚੱਲੇ ਹਾਂ ਇਸ ਦੇ ਸੈਂਟਰ ਦੇ ਵਿੱਚ, ਸੈਂਟਰ 'ਚ ਜਾ ਕੇ ਦਿਖਾਉਂਦੇ ਹਾਂ ਤੁਹਾਨੂੰ। ਤੇ ਜਿਹੜੀਆਂ ਇੱਥੇ ਇੱਕ ਹਿਸਟੋਰੀਕਲ ਮਿਊਜ਼ੀਅਮ ਆ, ਜੇ ਉਹ ਓਪਨ ਹੋਇਆ ਆਪਾਂ ਉਹਦੇ ਵਿੱਚ ਵੀ ਜਾਵਾਂਗੇ, ਜਾ ਕੇ ਤੁਹਾਨੂੰ ਦਿਖਾਉਂਦੇ ਹਾਂ। ਤੇ ਇੱਥੇ ਦਾ ਆਰਕੀਟੈਕਚਰ ਦੇਖੋ ਕਿੱਡਾ ਸੋਹਣਾ। ਤੇ ਇਹ ਸਾਰੇ ਦੇ ਸਾਰੇ ਸਾਰੀਆਂ ਇਮਾਰਤਾਂ ਪੁਰਾਣੀਆਂ ਹੀ ਆ, ਬਸ ਇਹਨਾਂ ਨੂੰ ਮੇਨਟੇਨ ਕਰਕੇ ਰੱਖਿਆ ਹੋਇਆ ਇਹਨਾਂ ਨੇ। ਇਸ ਇਸ ਸਾਈਡ ਵੀ ਦੇਖੋ। ਤੇ ਇਸ ਪਿੰਡ ਦੇ ਵਿੱਚ ਸੱਤ ਹਜ਼ਾਰ ਪੋਪੂਲੇਸ਼ਨ ਆ, ਸੱਤ ਹਜ਼ਾਰ ਜਾਣੇ ਇਸ ਪਿੰਡ ਦੇ ਵਿੱਚ ਰਹਿੰਦੇ ਆ।
ਤੇ ਇਹ ਲੋਕ ਆਪਣੀ ਕੁਦਰਤ ਨੂੰ ਬਹੁਤ ਪਿਆਰ ਕਰਦੇ ਆ। ਦੇਖੋ, ਜਿੱਥੇ ਮਰਜ਼ੀ ਚਲੇ ਜਾਓ, ਤੁਹਾਨੂੰ ਦਰਖਤ ਜਾਂ ਦੂਜੇ ਫੁੱਲ, ਫਲਾਵਰਸ ਹਰ ਜਗ੍ਹਾ ਤੁਹਾਨੂੰ ਮਿਲਣਗੇ। ਇਹ ਇਟਾਲੀਅਨ ਨੇਚਰ ਨੂੰ ਇੰਨਾ ਕੁ ਪਿਆਰ ਕਰਦੇ ਆ, ਕੁਦਰਤ ਨੂੰ ਇੰਨਾ ਕੁ ਪਿਆਰ ਕਰਦੇ ਆ ਤੇ ਕੁਦਰਤ ਨੂੰ ਇਹਨਾਂ ਨੇ ਸਾਂਭ ਕੇ ਰੱਖਿਆ ਹੋਇਆ। ਤੇ ਹੁਣ ਤੁਹਾਨੂੰ ਦੱਸਦੇ ਆ ਇਹ ਪਿੰਡ ਕਿੰਨਾ ਕੁ ਐਕਸਪੈਂਸਿਵ ਆ। ਦੇਖੋ, ਇੱਥੇ ਘਰ ਵਿਕਣੇ ਲੱਗੇ ਆ। ਪਹਿਲਾਂ ਇੱਥੇ ਸ਼ੁਰੂ ਕਰ ਲੈਂਦੇ ਆ। ਇਹ ਘਰ ਲੱਗਾ ਵਾ ਇੱਕ ਲੱਖ ਫੋਰਟੀ ਨਾਈਨ ਥਾਊਸੈਂਡ ਦਾ, ਇੱਕ ਲੱਖ ਉਣੰਜਾ ਹਜ਼ਾਰ ਦਾ। ਇਹ ਲੱਗਾ ਦੋ ਲੱਖ ਅਠਾਨਵੇਂ ਹਜ਼ਾਰ ਦਾ। ਤੇ ਇਹ ਸਾਰੇ ਇੱਥੇ ਘਰ ਲੱਗੇ ਆ ਤੇ ਇਸ ਹਿਸਾਬ ਨਾਲ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਕੁ ਕਿੰਨਾ ਕੁ ਐਕਸਪੈਂਸਿਵ ਆ ਇਹ। ਇਸ ਤਰਫ ਵੀ ਲੱਗੇ ਹੋਏ ਆ। ਜੇ ਇਦਾਂ ਦਾ ਘਰ ਲੈਣਾ ਕਹਿੰਦੇ, ਇਹ ਕਹਿੰਦੇ ਸਾਢੇ ਚਾਰ ਲੱਖ ਹੱਥ 'ਚ ਲੈ ਗਿਆ ਉਹ। ਤੇ ਇਹ ਪੋਰਸ਼ ਏਰੀਆ ਵਾ, ਇਸ ਗੱਲ ਕਰ ਇਸ ਕਰਕੇ ਇੱਥੇ ਬਹੁਤ ਮਹਿੰਗਾਈ ਆ, ਮਹਿੰਗਾ ਇਲਾਕਾ ਹੈ ਤੇ ਪਰ ਪਿੰਡ ਬਹੁਤ ਸੋਹਣਾ। ਤੇ ਹੁਣ ਤੇ ਹੁਣ ਆਪਾਂ ਸੈਰ ਕਰਦੇ ਕਰਦੇ, ਘੁੰਮਦੇ ਘੁੰਮਦੇ ਆਪਾਂ ਇਸ ਪਿੰਡ ਦੇ ਸੈਂਟਰ ਦੇ ਵਿੱਚ ਪਹੁੰਚ ਗਏ ਆ। ਤੇ ਜੋ ਇੱਥੇ ਦਾ ਆਰਕੀਟੈਕਚਰ ਆ, ਜੋ ਇੱਥੇ ਦੀਆਂ ਬਿਲਡਿੰਗਸ ਆ, ਰੰਗ ਕਲਰ ਬਹੁਤ ਸੋਹਣਾ। ਤੇ ਦੇਖ ਲਓ, ਜੇ ਕੋਈ ਮੇਰੇ ਭੈਣ ਭਰਾ ਨਾਲ ਸੌਦਾ ਮਾਰਨਾ, ਇਹ ਸ਼ੋਪ ਵਿਕਣੇ ਲੱਗੀ ਆ, ਵਹਿੰਦੇ ਸੀ ਕਹਿੰਦੇ ਇੱਥੇ ਵਿਕਣ ਨੂੰ। ਮਾਰ ਲਓ ਸੌਦਾ, ਦੇਖ ਲਓ। ਇੱਧਰ ਫੁੱਲ ਕਿੱਡੇ ਸੋਹਣੇ ਸੋਹਣੇ ਲਾਏ ਆ ਇਹਨਾਂ ਨੇ। ਚੈੱਕ ਕਰੋ ਇੱਕ ਵਾਰੀ ਹੁਣ ਚੈੱਕ। ਇਹ ਆ ਇੱਥੇ ਦਾ ਹਿਸਟੋਰੀਕਲ ਸੈਂਟਰ ਤੇ ਇਹ ਪਿੰਡ ਬਹੁਤ ਹੀ ਪੁਰਾਣਾ Italy ਦਾ ਤੇ ਬਹੁਤ ਸੋਹਣਾ। ਇੱਥੇ ਹੁਣ ਸੈਂਟਰ 'ਚ ਦਿਖਾਉਂਦੇ ਆ ਤੁਹਾਨੂੰ ਜਿਹੜੀਆਂ ਵੀ ਹਿਸਟੋਰੀਕਲ ਚੀਜ਼ਾਂ ਨੇ। ਤੇ ਸਾਈਕਲਿੰਗ ਬਹੁਤ ਕਰਦਾ ਹੈ ਇਟਾਲੀਅਨ ਲੋਕ, ਸਾਈਕਲਿੰਗ ਨੂੰ ਬਹੁਤ ਪਸੰਦ ਕਰਦੇ ਆ। ਇੱਕ ਇਹ ਬਾਰਾਂ ਤੇ ਬਹਿ ਕੇ ਖਾਣ ਪੀਣਾ ਬਹੁਤ ਪਸੰਦ ਕਰਦੇ ਆ ਰੈਸਟੋਰੈਂਟ ਜਾਂ ਬਾਰਸ ਤੇ, ਤੇ ਦੂਸਰਾ ਸਾਈਕਲਿੰਗ। ਇਹਨਾਂ ਨੇ ਇੱਕ ਇੱਕ ਚੀਜ਼ ਸੰਭਾਲ ਕੇ ਰੱਖੀ ਹੋਈ ਆ ਉਸ ਟਾਈਮ ਦੀ ਜਿਸ ਦੇ ਨਾਲ ਇਸ ਸ਼ਹਿਰ ਨੂੰ ਬਣਾਇਆ ਗਿਆ, ਜੋ ਜੋ ਇਹਦੇ ਵਿੱਚ ਚੀਜ਼ਾਂ ਜ਼ੂ ਯੂਜ਼ ਹੋਈਆਂ ਸਮਾਨ ਚੱਕਣ ਦੇ ਲਈ। ਇਹ ਕੁੱਪੀ ਬਣਾਈ ਗਈ ਆ, ਆਪਾਂ ਆਪਣੇ ਪੰਜਾਬੀ 'ਚ ਕੁੱਪੀ ਕਹਿ ਦਿੰਦੇ ਆ ਨਾ, ਸਮਾਨ ਚੱਕਣ ਵਾਲੀ, ਚ ਗੇੜ ਕੇ ਸਮਾਨ ਤਾਂ ਪਹੁੰਚਾਉਣ ਵਾਲੀ। ਤੇ ਉਹ ਜੋ ਸਾਹਮਣੇ ਤੁਸੀਂ ਚਰਚ ਦੇਖ ਰਹੇ ਹੋ, ਉਹ ਪੰਦਰਾਂ ਸੌ ਈਸਵੀ ਦੇ ਵਿੱਚ ਹੀ ਉਹ ਚਰਚ ਬਣੀ ਹੋਈ ਆ, ਪੰਦਰਾਂ ਸੌ ਈਸਵੀ ਦੀ। ਤੇ ਦੇਖ ਕੇ ਆਪਾਂ ਕਹਿ ਨਹੀਂ ਸਕਦੇ ਕਿ ਇਹ ਅੱਠ ਸੌ ਸਾਲ ਪੁਰਾਣੀ ਚਰਚ ਹੋਊਗੀ। ਇਹ ਸਾਰਾ ਸਮਾਨ ਉਹੀ ਆ ਜਿਨ੍ਹਾਂ ਦੇ ਨਾਲ ਸਮਾਨ ਉੱਪਰ ਪਹੁੰਚਾਇਆ ਕਰਦੇ ਸੀ ਪਹਿਲਿਆਂ ਟਾਈਮਾਂ ਦੇ ਵਿੱਚ। ਚਲੋ ਇਹ ਟੈਕਨੋਲੋਜੀ ਹੁੰਦੀ ਸੀ ਉਸ ਟਾਈਮ, ਚਲੋ ਬਿਜਲੀ ਵਾਲੀ ਜਾਂ ਕ੍ਰੇਨ ਮਸ਼ੀਨਸ ਵਾਲੀ ਨਹੀਂ ਹੁੰਦੀ, ਤੇ ਇਹ ਹੀ ਜਿਨ੍ਹਾਂ ਦੇ ਨਾਲ ਸਮਾਨ ਪਹੁੰਚਾਇਆ ਜਾਂਦਾ ਸੀ।
ਤੇ ਇਹ ਇੱਥੇ ਦਾ ਸੈਂਟਰ ਆ ਤੇ ਸੈਂਟਰ ਬਹੁਤ ਸੋਹਣਾ ਬਣਾਇਆ, ਜਿੱਦਾਂ ਇਸ ਨੂੰ ਸੈਂਟਰ ਨੂੰ ਵੀ ਸ਼ੇਪ ਸਟਾਰ ਦੀ ਦਿੱਤੀ ਹੈ ਇਹਨਾਂ ਨੇ। ਆ ਪੂਰਾ ਸੈਂਟਰ ਛੱਡਿਆ ਗਿਆ ਤੇ ਇਹ Italy ਦਾ ਝੰਡਾ ਜਿੰਦਾਬਾਦ, Italy ਸਾਡੀ ਜਿੰਦਾਬਾਦ। Italy ਬਹੁਤ ਸੋਹਣੀ ਆ ਮਿੱਤਰੋ, ਬਹੁਤ ਸੋਹਣੀ। ਦੇਖਦੇ ਆ ਕਿਹੜਾ ਕਿਹੜਾ ਮੇਰਾ ਵੀਰ ਇਸ ਪੁਰਾਣੀ ਟੈਕਨੋਲੋਜੀ ਨੂੰ ਪਛਾਣਦਾ ਕਿ ਇਹ ਮਸ਼ੀਨ ਕਿਸ ਦੇ ਲਈ ਬਣਾਈ ਗਈ ਸੀ। ਤੇ ਜੇ ਆਪਾਂ ਦੱਸੀਏ ਨਾ, ਜੇ ਮੈਂ ਦੱਸਿਆ ਤੁਹਾਨੂੰ ਕਿਸ ਦੇ ਲਈ ਇਹ ਮਸ਼ੀਨ ਬਣਾਈ ਗਈ, ਤੁਸੀਂ ਹੈਰਾਨ ਹੋ ਜਾਣਾ। ਤੇ ਪਹਿਲਾਂ ਤਾਂ ਤੁਸੀਂ ਗੈਸ ਕਰੋ ਕਿ ਇਹ ਮਸ਼ੀਨ ਕਿਸ ਚੀਜ਼ ਲਈ ਬਣਾਈ ਗਈ ਹੈ। ਆ ਇੱਥੋਂ ਐਗਜ਼ਾਮਪਲ ਲਾ ਸਕਦੇ ਹੋ ਤੁਸੀਂ ਕੀ ਆ ਇਹ। ਤੇ ਹੁਣ ਫਿਰ ਮੈਂ ਦੱਸਾਂ ਤੁਹਾਨੂੰ, ਇਹ ਆ ਪੁਰਾਣੇ ਟਾਈਮ ਦੀ ਗ੍ਰਾਈਂਡਰ ਮਸ਼ੀਨ। ਇਸ ਦੇ ਨਾਲ ਮਸਾਲੇ ਜਾਂ ਕੋਈ ਸਮਾਨ ਪੀਸਿਆ ਜਾਂਦਾ ਸੀ, ਜਿੱਦਾਂ ਆਟਾ ਪੀਸਿਆ, ਆਟਾ ਪੀਸਣ ਦੇ ਲਈ ਚੱਕੀ ਦਾ ਵੀ ਕੰਮ ਕਰਦੀ ਸੀ ਇਹ। ਆਹ ਦੇਖੋ, ਟੂਲ ਫੋਰ ਗ੍ਰਾਈਂਡਿੰਗ ਪਾਊਡਰ। ਤੇ ਇਹ ਆਟਾ ਪੀਸਣ ਦੇ ਕੰਮ ਆਉਂਦੀ ਸੀ। ਪੁਰਾਣੇ ਟਾਈਮ ਦੀ ਇਹ ਚੱਕੀ ਆ ਇਹਨਾਂ ਦੀ। ਇਸ ਦੇ ਨਾਲ ਇਹ ਆਟਾ ਪੀਸਦੇ ਸੀ। ਪਹਿਲੀਆਂ ਸਦੀਆਂ ਪੁਰਾਣੇ ਪੁਰਾਣੇ ਟਾਈਮ ਦੇ ਵਿੱਚ ਇਹਦੇ ਨਾਲ ਆਟਾ ਪੀਸਿਆ ਜਾਂਦਾ ਸੀ। ਤੇ ਕਿੱਡਾ ਵਧੀਆ ਜੁਗਾੜ ਬਣਾਇਆ ਹੋਇਆ। ਇਸ ਨੂੰ ਘੁਮਾ ਕੇ ਜਾਂ ਇਸ ਦੇ ਨਾਲ ਬਲਦ ਜਾਂ ਕੁਛ ਨਾ ਕੁਛ ਤਕਨੀਕ ਵਰਤਦੇ ਹੋਣਗੇ ਇਹਨੂੰ ਇਸ ਦੇ ਨਾਲ ਮਸਾਲਾ ਗ੍ਰਾਈਂਡ ਕਰਨ ਦੇ ਲਈ ਜਾਂ ਆਟਾ ਆਟਾ ਪੀਹਣ ਦੇ ਲਈ। ਅੱਜ ਆਪਾਂ ਨੂੰ ਦਿਹਾੜੀ ਪਈ ਆ, ਆਪਾਂ ਨੂੰ ਪੰਜ ਯੂਰੋ ਲੱਭੇ ਤੇ ਨਾਲ ਹੀ ਆਪਾਂ ਆ ਗਏ ਆਈਸਕ੍ਰੀਮ ਖਾਣ। ਲਓ ਮਿੱਤਰੋ, ਇਹਦਾ ਸਵਾਦ ਵੱਖਰਾ ਹੀ ਆਊ, ਵੱਖਰਾ ਹੀ ਸਵਾਦ ਆਊ ਇਸ ਆਈਸਕ੍ਰੀਮ ਦਾ। ਫ੍ਰੀ ਦੇ ਵਿੱਚ ਆਈਸਕ੍ਰੀਮ। ਤੇ ਇਹ ਆਈਸਕ੍ਰੀਮ ਆਪਾਂ ਨੂੰ ਪਈ ਆ ਇੱਕ ਯੂਰੋ ਅੱਸੀ ਸੈਂਟ ਦੀ। ਸਵਾਦ ਬਹੁਤ ਲੱਗਣੀ ਮਿੱਤਰੋ, ਬਹੁਤ ਸਵਾਦ ਲੱਗਣੀ ਇਹ ਆਈਸਕ੍ਰੀਮ। ਫ੍ਰੀ ਦੀ ਆ ਅੱਜ। ਕਿਹਦੇ ਕਿਹਦੇ ਨਾਲ ਇਦਾਂ ਆ ਦੱਸਿਓ ਜਰੂਰ। ਇੱਧਰ ਵੇਖੋ ਗੋਰੇ ਇੰਜੋਏ, ਇਹਨਾਂ 'ਚ ਬਹਿ ਕੇ ਅੱਜ ਨਜ਼ਾਰੇ ਲਵਾਂਗੇ। ਇਹ ਉਹ ਬਿਲਡਿੰਗ ਆ ਜਿਸ ਦੇ ਵਿੱਚ ਨਿਊਕਲੀਅਰ ਹਥਿਆਰ ਬਣਾਏ ਜਾਂਦੇ ਸੀ ਆਰਮੀ ਦੁਆਰਾ। ਤੇ ਇਹ ਤੁਹਾਨੂੰ ਜਿੱਦਾਂ ਪਤਾ ਕਿ ਆਰਮੀ ਹੀ ਇੱਥੇ ਰਹਿੰਦੀ ਸੀ। ਤੇ ਇਸ ਦੇ ਵਿੱਚ ਮਸ਼ੀਨਾਂ, ਬੰਬਾਰੀ, ਬਰੂਦ ਜਿੰਨਾ ਵੀ ਇਸ ਦੇ ਵਿੱਚ ਤਿਆਰ ਕੀਤਾ ਜਾਂਦਾ ਸੀ।